ਸੋ ਪਟਿਆਲਾ ਦੇ ਵਿੱਚ ਡਾਇਰੀਆ ਦੀ ਬਿਮਾਰੀ ਕਾਰਨ ਲੋਕ ਲਗਾਤਾਰ ਬਿਮਾਰ ਹੋ ਰਹੇ ਹਨ। ਇਸ ਦੇ ਲਈ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦੀ ਨਿਊ ਮਹਿੰਦਰਾ ਕਲੋਨੀ ਦੇ ਡਾਇਰੀਆ ਦੇ ਹੌਟਸਪੌਟ ਇਲਾਕੇ ਦੇ ਵਿੱਚ ਪਹੁੰਚੇ। ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਨੂੰ ਦੇਖ ਕੇ ਡਾਕਟਰ ਬਲਬੀਰ ਨੇ ਇਲਾਕੇ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਸੋ ਗੰਦੇ ਪਾਣੀ ਅਤੇ ਸੀਵਰੇਜ ਦਾ ਪਾਣੀ ਪੀਣ ਕਰਕੇ ਲੋਕ ਬਿਮਾਰ ਹੋ ਰਹੇ ਹਨ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦਾ ਮਾਮਲਾ ਵੀ ਸਾਹਮਣੇ ਆਇਆ। ਸੋ ਇਲਾਕੇ ਦੇ ਲੋਕਾਂ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਡਾਇਰੀਆ ਦੀ ਬਿਮਾਰੀ ਤੋਂ ਜਾਣੂ ਕਰਵਾਇਆ ਗਿਆ ਅਤੇ ਸਿਹਤ ਵਿਭਾਗ ਦੇ ਵੱਲੋਂ ਕਲੋਰੀਨ ਦੀਆਂ ਗੋਲੀਆਂ ਵੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਸੋ ਉਹਨਾਂ ਨੂੰ ਪਾਣੀ ਦੇ ਵਿੱਚ ਮਿਲਾ ਕੇ ਪੀਓ ਤਾਂ ਜੋ ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਇਸ ਡਾਇਰੀਆ ਦੀ ਬਿਮਾਰੀ ਦੇ ਨਾਲ ਬਿਮਾਰ ਨਾ ਹੋ ਸਕੇ।
ਜਾਂ ਮਿਨਿਸਟਰਾਂ ਦੇ ਲੈਵਲ ਤੇ ਔਰ ਸੈਕਟਰੀ ਦੇ ਲੈਵਲ ਤੇ ਉਹਨਾਂ ਨੇ ਮੀਟਿੰਗ ਕਰਕੇ ਅਸੀਂ ਸਟੇਟ ਲੈਵਲ ਤੇ ਮੋਨੀਟਰਿੰਗ ਸੈੱਲ ਬਣਾਇਆ, ਹਰ ਜ਼ਿਲ੍ਹੇ ਦੇ ਵਿੱਚ ਬਣਾਇਆ ਜੀ। ਜਿਵੇਂ ਡਿਪਟੀ ਕਮਿਸ਼ਨਰ ਸਾਹਿਬ ਮੇਰੇ ਨਾਲ ਹੈ, ਜਿਹੜੀ ਲੋਕਲ ਬੋਡੀ ਜਿਹੜੇ ਵਾਟਰ ਸਪਲਾਈ ਕਰਦੇ ਆ ਉਹ ਸਾਡੇ ਨਾਲ ਹੈ ਜੀ, ਆਪਣੇ ਦਿੱਤਾ ਜੀ। ਤੇ ਇਹ ਅਸੀਂ ਹੁਣ ਨਾ ਇੱਕ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਹੈ, ਕਿਉਂਕਿ ਵਾਟਰ ਸਪਲਾਈ ਇਹਨਾਂ ਨੇ ਕਰਨੀ ਹੈ, ਠੀਕ ਹੈ ਜੀ, ਟੈਸਟਿੰਗ ਇਹਨਾਂ ਨੇ ਕਰਨੀ ਹੈ, ਲੇਕਿਨ ਜਦੋਂ ਕੇਸ ਹੋ ਗਿਆ, ਡਾਇਰੀਆ ਫੈਲ ਗਿਆ, ਫਿਰ ਸਾਡੀ ਜਿਹੜਾ ਹੈਲਥ ਸਿਹਤ ਮਹਿਕਮੇ ਦਾ ਕੰਮ ਆਉਂਦਾ, ਫਿਰ ਉਹ ਟੈਸਟਿੰਗ ਕਰਦੇ ਆ, ਅਦਰਵਾਈਜ਼ ਰੂਟੀਨ ਟੈਸਟਿੰਗ ਇਹਨਾਂ ਨੇ ਕਰਨੀ ਹੁੰਦੀ ਹੈ ਸਰ। ਇੱਕ ਤਾਂ ਸੀਗਾ ਵੀ ਜਦੋਂ ਇਹ ਟੈਸਟਿੰਗ ਕਰਨਗੇ, ਜਦੋਂ ਦਾ ਸੈਂਪਲ ਫੇਲ ਹੋ ਗਿਆ, ਪਹਿਲੇ ਹੀ ਜਿਹੜਾ ਹੈਗਾ ਉਹਦੇ 'ਚ ਦੋ ਕੰਮ ਕਰਨੇ। ਇੱਕ ਤਾਂ ਤੁਸੀਂ ਦੇਖ ਰਹੇ ਹੋ ਟੈਂਕਰ ਖੜਾ ਪਿੱਛੇ ਜੀ, Alternate source of water supply ਦੀ, ਜੇ ਜਿੱਥੇ ਵੀ ਸੈਂਪਲ ਫੇਲ ਹੋ ਗਿਆ ਉਹਨਾਂ ਨੂੰ ਪਾਣੀ ਦਾ ਸੋਰਸ ਅਲੱਗ ਦੇਣਾ, ਤੇ ਉਹ ਕਲੋਰੀਨ ਦੀਆਂ ਗੋਲੀਆਂ ਵੀ ਦਿੰਦੇ ਹਾਂ ਅਸੀਂ, ਲੇਕਿਨ ਟੈਂਕਰ ਦਾ ਪਾਣੀ ਵੀ ਚੈੱਕ ਕਰਕੇ ਦਿੰਦੇ ਹਾਂ ਉਹਨਾਂ ਨੂੰ, ਉਹ ਵੀ ਟੈਸਟਿੰਗ ਕਰਕੇ ਦਿੰਦੇ ਹਾਂ।
ਜੀ।
ਤੇ ਦੂਜੀ ਗੱਲ ਹੈ ਵੀ ਅਸੀਂ ਜਿਹੜਾ ਫਾਲਟ ਲੱਭਣਾ, ਉਹ ਤੁਸੀਂ ਦੇਖ ਰਹੇ ਹੋ ਵੀ ਉਹਨੂੰ 7 ਫੁੱਟ ਡੂੰਘਾ ਪਾਈਪ ਹੈ ਔਰ ਲੋਕ ਕਹਿ ਰਹੇ ਆ ਕਿ ਇਹਨੂੰ ਘੱਟੋ ਘੱਟ ਵੀ 35-40 ਸਾਲ ਹੋ ਗਏ, ਉਹ ਜਗ੍ਹਾ ਜਗ੍ਹਾ ਤੋਂ ਗਲਿਆ ਹੋਇਆ, ਤੇ ਉਹਦੀ ਰਿਪੇਅਰ ਕਰਨੀ ਆ, ਲੱਭਣਾ ਕਿੱਥੇ ਆ ਫਾਲਟ, ਫਿਰ ਉਹਨੂੰ ਰਿਪੇਅਰ ਕਰਨਾ। ਤੇ ਅਸੀਂ ਇਹਦਾ ਹੁਣ ਪ੍ਰਪੋਜ਼ਲ ਬਣਾ ਕੇ ਮੈਂ ਭੇਜਦਾ ਹੈਗਾ ਵੀ ਅੰਮ੍ਰਿਤ 2 ਦੇ ਵਿੱਚ ਇਹਨੂੰ ਜਿਹੜਾ ਹੈਗਾ ਇਹ ਸਾਰੇ ਪਾਈਪ ਨਵੇਂ ਪੈਣ ਵਾਲੇ ਆ, 7 ਫੁੱਟ ਡੂੰਘੇ ਆ ਜੀ, ਬਹੁਤ ਔਖੀ ਹੈ ਸਰਵਿਸ ਦੇਣੀ। ਇਹ ਜਦੋਂ ਹੁਣ ਜਿਹੜਾ ਸਾਰਾ 24/7 ਵਾਟਰ ਸਪਲਾਈ ਆਏਗਾ, ਉਹਦੇ ਨਾਲ ਸਾਰੀਆਂ ਲਾਈਨਾਂ ਵੀ ਨਵੀਆਂ ਲੇ ਕਰਾਂਗੇ, ਕਿਉਂਕਿ ਪਾਣੀ ਤਾਂ ਬਹੁਤ ਜ਼ਰੂਰੀ ਹੈ ਜੀ, ਜਿਹੜਾ ਇਹ ਤਾਂ ਜ਼ਿੰਦਗੀ ਦਾ ਆਧਾਰ ਹੈ। ਹੁਣ ਲੋਕ ਖੁਸ਼ ਆ ਵੀ ਠੀਕ ਹੈ, ਹੁਣ ਪਾਣੀ ਸਾਫ਼ ਆ ਰਿਹਾ।
ਡਾਕਟਰ ਸਾਹਿਬ, ਕੀ ਲੱਗਦਾ ਹੈ?
ਫਾਲਟ ਹੋਏਗਾ ਉਹਨੂੰ ਟੈਸਟ ਕਰਕੇ ਅਸੀਂ ਰਿਪੇਅਰ ਕਰਕੇ ਵੀ ਦਿਆਂਗੇ। ਸਾਡੀ ਜ਼ਿੰਮੇਵਾਰੀ ਹੈ ਤੁਹਾਨੂੰ ਪੀਣ ਵਾਲਾ ਪਾਣੀ ਦਾ, ਜਿਹੜਾ ਸੀਵਰੇਜ ਦਾ ਪਾਣੀ ਆ ਉਹ ਸਾਕਨ ਕਰ ਲੈਂਦੇ। ਨੇੜੇ ਨੇੜੇ ਦੋਨੋਂ ਪਾਈਪ ਪਏ ਹੋਏ ਸੀ, ਸੋ ਉਹ ਜੇ ਇੱਕ ਜਗ੍ਹਾ ਤੇ ਸੀਵਰੇਜ ਦੀ ਮਿਕਸ ਹੋ ਰਹੀ ਹੈ, ਉਸ ਤੋਂ ਅੱਗੇ ਜਿਹੜੀ ਮਤਲਬ ਪਿੱਛੇ ਤਾਂ ਨਹੀਂ ਜਾਏਗਾ, ਥੋੜਾ ਮੋਟਾ ਕੁਛ ਘਰਾਂ 'ਚ ਤਾਂ ਪਿੱਛੇ ਵੀ ਜਾ ਹੀ ਸਕਦਾ, ਪਰ ਜਦੋਂ ਪਿੱਛੋਂ ਪਾਣੀ ਆਉਂਦਾ ਉਹ ਅੱਗੇ ਧੱਕਿਆ ਜਾਂਦਾ। ਤੇ ਉਹ ਜਿੰਨੇ ਤੁਸੀਂ ਕਹਿ ਰਹੇ ਹੋ, ਜਿੰਨੇ ਵੀ ਤੁਸੀਂ ਸੈਂਪਲ ਲਓਗੇ 31 ਤੋਂ 26, ਜਿੰਨੇ ਵੀ ਉਸ ਤੋਂ ਅੱਗੇ ਘਰ ਹੋਣਗੇ ਉਹ ਸਾਰਿਆਂ ਤੇ ਪੋਜ਼ਿਟਿਵ ਆਏਗਾ। ਨਿਊ ਯਾਦਵਿੰਦਰਾ ਕਾਲਜ 'ਚ ਕਾਫੀ ਕੇਸ ਆਏ ਸੀਗੇ ਜੀ, ਤੇ ਇਸ ਤੋਂ ਪਹਿਲਾਂ ਝਿੱਲ ਵਿੱਚ ਆਏ ਸੀਗੇ ਜੀ, ਨਿਊ ਮਹਿੰਦਰਾ ਕਾਲਜ ਕਾਲੋਨੀ ਦੇ ਵਿੱਚ ਆਏ ਸੀ, ਔਰ ਪਾਤੜਾਂ ਵਗੈਰਾ ਦੂਜੀ ਜਗ੍ਹਾ ਤੇ ਆਏ ਸੀ। ਪਟਿਆਲੇ ਦੇ ਵਿੱਚ ਕਾਫੀ ਆਏ ਆ ਜੀ। ਇਹਦੇ 'ਚ ਅਸੀਂ ਜਿਹੜਾ ਇਸ ਵਾਰੀ ਸਾਡੇ